ਆਪਣੀ ਜ਼ਿੰਦਗੀ 'ਚ ਅੱਜ ਦੀ ਕਥਾ 'ਚ ਨੋਟ ਕਰਿਓ, ਪੱਚੀ ਤੀਹ ਰੁੱਖ ਜ਼ਰੂਰ ਲਾਇਓ ਇੱਕ ਜਾਣਾ। ਬੋਲੋ ਵਾਹਿਗੁਰੂ। ਕਈ ਤੁਹਾਡੇ 'ਚ ਸ਼ੌਂਕ ਰੱਖਦੇ, ਜ਼ਰੂਰ ਇੰਨਾ ਕੁ ਕੰਮ ਕਰ ਲਿਓ। ਪਤਾ ਕਿਉਂ? ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ। ਮਹਾਰਾਜ ਸਾਹਿਬ ਜੀ ਕਹਿੰਦੇ, ਜੇ ਕਲਾਸ ਲਾਉਣੀ ਤੇ ਕਥਾਵਾਚਕ ਕੀਰਤਨ ਵਾਲਾ ਟੀਚਰ ਨਹੀਂ ਲੱਭਦਾ, ਤੇਰੇ ਕੋਲ ਸੁਵਿਧਾ ਨਹੀਂ ਹੈਗੀ, ਤੇ ਘਰੇ ਰੁੱਖ ਤੋਂ ਹੀ ਸਿੱਖ ਲਾ। ਬਾਬਾ ਜੀ ਰੁੱਖ ਤੋਂ ਕਿਵੇਂ ਸਿੱਖੀਏ? ਤੇ ਉਹ ਫਰਮਾਨ ਕਰਦੇ ਸਾਹਿਬ ਜੀ ਕਹਿੰਦੇ, ਫਰੀਦਾ ਸਾਹਿਬ ਦੀ ਕਰ ਚਾਕਰੀ। ਕਿੱਦਾਂ ਕਰ? ਦਿਲ ਦੀ ਰਾਹੇ ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੀ ਰਾਂਦ। ਕਹਿੰਦੇ ਇੱਕ ਰੁੱਖ ਤੋਂ ਟਿਊਸ਼ਨ ਰੱਖ ਲਾ। ਮੈਂ ਕਿਹਾ ਬਾਬਾ ਫਰੀਦ ਜੀ ਰੁੱਖ ਬੋਲਦਾ ਵਾ, ਇਹ ਤੋਂ ਕਿੱਦਾਂ ਟਿਊਸ਼ਨ ਰੱਖੂੰਗਾ ਮੈਂ? ਉਹ ਕਹਿੰਦੇ ਜੇ ਸਾਡੇ ਵਾਲੀ ਬੋਲੀ 'ਚ ਬੋਲੇਗਾ ਤੇ ਜ਼ਰੂਰ ਬੋਲੇਗਾ। ਆਖੋ ਸਤਨਾਮ ਸ੍ਰੀ। ਉਹ ਤੇ ਤੇਥੋਂ ਦੂਰ ਨਹੀਂ, ਪਰ ਤੇਰਾ ਵੀ ਜਿੰਨਾ ਅੱਖਾਂ ਨਾਲ ਵੇਖਣਾ ਸੀ ਉਹਨਾਂ 'ਚ ਨੂਰ ਨਹੀਂ। ਰੁੱਖ ਦੇ ਥੱਲੇ ਬਹਿ ਕੇ ਵੇਖ, ਰੁੱਖ ਟਿਊਸ਼ਨ ਦਿੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬੋਲਦੀ। ਪਹਿਲਾ ਗੁਣ ਰੁੱਖ ਦਾ ਆਪਾਂ ਨੂੰ ਆਕਸੀਜਨ ਦੇ ਰਿਹਾ। ਇੱਕ ਰਾਤ ਆਈ ਸੀ ਯੂ ਚ ਲਾ ਲਓ, ਚਾਲੀ ਬਤਾਲੀ ਹਜ਼ਾਰ ਰੁਪਈਆ ਬਿੱਲ, ਆਖੋ ਵਾਹਿਗੁਰੂ। ਫ੍ਰੀ ਆਕਸੀਜਨ ਦੇ ਰਿਹਾ ਏ ਜੋ ਪੜਿਆ। ਦੂਸਰਾ ਗੁਣ ਰੁੱਖ ਦੇ ਵਿੱਚ ਕੀ ਹੈ? ਆਪ ਸੜ ਜਾਂਦਾ ਤੇ ਸਾਨੂੰ ਪਕਵਾਨ ਪੈਦਾ ਕਰਦਾ, ਪਕਾਉਂਦਾ, ਆਖੋ ਵਾਹਿਗੁਰੂ। ਤੀਸਰਾ ਗੁਣ ਉਹਦਾ, ਉਹਦੇ ਥੱਲੇ ਕੋਈ ਗਰਮੀ ਚ ਆ ਜੇ, ਆਪ ਸੜ ਕੇ ਤੇ ਆਏ ਨੂੰ ਛਾਂ ਪ੍ਰਦਾਨ ਕਰਦਾ ਏ। ਚੌਥਾ ਗੁਣ ਉਹਦਾ ਕੀ ਹੈ? ਪੱਚੀ ਤੀਹ ਚਾਲੀ ਪੰਛੀ ਆ ਜਾਣ ਰਾਤ ਨੂੰ, ਰਾਤ ਕੱਟਣ, ਕਦੇ ਕਿਰਾਇਆ ਨਹੀਂ ਮੰਗਦਾ।